ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਇਹ ਉਚਾਰੀ ਹੋਈ ਬਾਣੀ, ਇਹ ਰੁਕਤੀ, ਜਿਸ ਦੇ ਵਿੱਚ ਸਤਿਗੁਰੂ ਜੀ ਚੌਥੇ ਪਦ ਦੇ ਵਿੱਚ ਸਾਨੂੰ ਉਪਦੇਸ਼ ਕਰ ਰਹੇ ਹਨ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਜਿਸ ਵੀ ਜੀਵ ਇਸਤਰੀ ਦੀ ਉਸ ਪਰਮਾਤਮਾ ਦੇ ਨਾਲ ਸ਼ਰਧਾ ਲੱਗ ਗਈ, ਉਸ ਪਰਮਾਤਮਾ ਦੇ ਨਾਲ ਪਿਆਰ ਹੋ ਗਿਆ, ਇੱਕ ਤਿਲ ਰਹਿਣ ਨਾ ਜਾਏ, ਪਰ ਉਹ ਇੱਕ ਤਿਲ ਵੀ ਉਸ ਪਰਮਾਤਮਾ ਦੀ ਯਾਦ ਤੋਂ ਬਿਨਾਂ ਨਹੀਂ ਰਹਿ ਸਕਦੀ। ਜਿਸ ਦਾ ਵੀ ਉਸ waheguru ਦੇ ਨਾਲ ਪਿਆਰ ਪੈ ਗਿਆ, ਉਸ waheguru ਦੇ ਨਾਲ ਪਿਆਰ ਹੋ ਗਿਆ, ਉਹ ਫਿਰ ਇੱਕ ਤਿਲ ਵੀ ਉਸ ਪਰਮਾਤਮਾ ਤੋਂ ਬਿਨਾਂ, ਉਸ ਤੇ ਪਰਮਾਤਮਾ ਦੀ ਯਾਦ ਤੋਂ ਬਿਨਾਂ ਨਹੀਂ ਰਹਿ ਸਕਦੀ। ਸਤਿਗੁਰੂ ਜੀ ਦਾ ਉਪਦੇਸ਼ ਹੈ, ਏਕ ਨਿਮਖ ਜੇ ਬਿਸਰੈ ਸੁਆਮੀ, ਏਕ ਨਿਮਖ ਜੇ ਬਿਸਰੈ ਸੁਆਮੀ, ਜਾਣੋ ਕੋਟ ਦਿਨਸ ਲੱਖ ਬਰੀਆ। ਇਹੋ ਜਿਹੀ ਜੀਵ ਇਸਤਰੀ ਨੂੰ ਜਿਸ ਦਾ ਉਸ waheguru ਦੇ ਨਾਲ ਪਿਆਰ ਹੋ ਗਿਆ, ਉਸ ਦੇ ਵਿੱਚ ਸ਼ਰਧਾ ਹੋ ਗਈ, ਉਸ ਨੂੰ ਫਿਰ ਇੱਕ ਖਿੰਨ ਵੀ ਜੋ ਹੈ, ਇੱਕ ਨਿਮਖ ਵੀ ਜੋ ਹੈ, ਉਹ ਇਸ ਤਰ੍ਹਾਂ ਲੱਗਦਾ ਹੈ, ਏਕ ਨਿਮਖ ਜੇ ਬਿਸਰੈ ਸੁਆਮੀ, ਜਾਣੋ ਕੋਟ ਦਿਨਸ ਲੱਖ ਬਰੀਆ। ਇੱਕ ਨਿਮਖ ਤੇ ਪਲ ਵੀ ਉਸ waheguru ਦਾ ਵਿਸਰਨਾ ਉਸ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਕਰੋੜਾਂ ਹੀ ਦਿਨ ਬੀਤ ਗਏ ਅਤੇ ਲੱਖਾਂ ਹੀ ਵਰ੍ਹੇ ਬੀਤ ਗਏ, ਇੱਕ ਨਿਮਖ ਪਲ ਉਸ waheguru ਦੀ ਯਾਦ ਤੋਂ ਭੁੱਲਣ ਕਰਕੇ।
ਤੋ ਸਤਿਗੁਰੂ ਜੀ ਇਸ ਕਰਕੇ ਸਾਨੂੰ ਇੱਥੇ ਉਪਦੇਸ਼ ਕਰ ਰਹੇ ਹਨ ਕਿ ਜਿਸ ਵੀ ਜੀਵ ਇਸਤਰੀ ਦਾ ਉਸ waheguru ਦੇ ਨਾਲ ਪਿਆਰ ਹੋ ਗਿਆ, ਉਹ ਫਿਰ ਉਸ waheguru ਤੋਂ, ਉਸ waheguru ਦੀ ਯਾਦ ਤੋਂ ਇੱਕ ਤਿਲ ਵੀ ਨਹੀਂ ਰਹਿ ਸਕਦੀ, ਇੱਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਹੇ ਨਾਨਕ, ਫਿਰ ਇਹੋ ਜਿਹੀ ਜੀਵ ਇਸਤਰੀ ਦੇ ਅੰਦਰ, ਮਨ ਦੇ ਅੰਦਰ, ਹਿਰਦੇ ਦੇ ਅੰਦਰ ਉਹ ਪਰਮਾਤਮਾ ਵਸਿਆ ਹੋਇਆ ਹੈ। ਵਸਦਾ ਵੀ ਕਿਸ ਤਰ੍ਹਾਂ, ਉਸ ਨੂੰ ਕੋਈ ਉਚੇਚ ਨਹੀਂ ਕਰਨਾ ਪੈਂਦਾ, ਸਹਿਜ ਸੁਭਾਏ ਆਪਣੇ ਆਪ ਹੀ ਉਸ ਦੇ ਅੰਦਰ ਵਸਿਆ ਰਹਿੰਦਾ ਹੈ। ਜਿਹੜੀ ਜੀਵ ਇਸਤਰੀ ਦਾ ਉਸ waheguru ਦੇ ਨਾਲ ਪਿਆਰ ਲੱਗ ਗਿਆ ਹੈ, ਉਸ ਦੇ ਅੰਦਰ ਉਹ waheguru ਸਹਿਜ ਸੁਭਾਏ ਹੀ ਵਸਿਆ ਰਹਿੰਦਾ ਹੈ। ਉਹਨੂੰ ਕੋਈ ਉਚੇਚ ਨਹੀਂ ਕਰਨਾ ਪੈਂਦਾ, ਕੋਈ ਧਾਰਮਿਕ ਕਰਮ ਨਹੀਂ ਕਰਨੇ ਪੈਂਦੇ, ਉਹ waheguru ਉਸ ਦੇ ਵਿੱਚ ਆਪਣੇ ਆਪ ਹੀ ਸਹਿਜ ਸੁਭਾਏ ਹੀ ਵਸਿਆ ਰਹਿੰਦਾ ਹੈ। ਕਰ ਗਹਿ ਲੀਨੀ ਸਾਜਨੇ, ਜਨਮ ਜਨਮ ਕੇ ਮੀਤ। ਜਨਮ ਜਨਮ ਕੇ ਮੀਤ, ਉਹ ਸਾਜਨ, ਉਹ waheguru ਜੋ ਜਨਮਾਂ ਜਨਮਾਂ ਦਾ ਮਿੱਤਰ ਹੈ, ਉਸਨੇ ਕਰ ਹੱਥ ਗਹਿ ਪਕੜਨਾ, ਹੱਥ ਪਕੜ ਕੇ ਇਹੋ ਜਿਹੀ ਜੀਵ ਇਸਤਰੀ ਨੂੰ ਆਪਣੇ ਨਾਲ ਜੋੜ ਲਿਆ। ਕਰ ਗਹਿ ਲੀਨੀ ਸਾਜਨੈ, ਜਨਮ ਜਨਮ ਕੇ ਮੀਤ। ਚਰਨਾਂ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਚੀਤ। ਉਸ ਪ੍ਰਭੂ ਨੇ ਉਹ ਜੀਵ ਇਸਤਰੀ ਨੂੰ ਕਰ ਗਹਿ ਲੀਨੀ, ਆਪਣੇ ਹੱਥ ਦੇ ਨਾਲ ਪਕੜ ਕੇ ਆਪਣੇ ਦੇ ਨਾਲ ਜੋੜ ਲਿਆ, ਆਪਣੇ ਚਰਨਾਂ ਦੀ ਦਾਸੀ ਬਣਾ ਲਿਆ। ਚਰਨਾਂ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਚੀਤ। ਪਰਮਾਤਮਾ ਨੇ ਪਿਆਰ ਬਖਸ਼ ਕੇ, ਹਿੱਤ ਬਖਸ਼ ਕੇ, ਆਪਣਾ ਧਿਆਨ ਉਸ ਵਿੱਚ ਲਾ ਕੇ ਉਸ ਜੀਵ ਇਸਤਰੀ ਨੂੰ ਆਪਣੇ ਚਰਨਾਂ ਦੀ ਦਾਸੀ ਬਣਾ ਲਿਆ। shannt ਰੁੱਤ ਬਰਸ ਸੁਹੇਲੀਆ, ਸਾਵਣ ਭਾਦਵੇ ਆਨੰਦ ਜੀਉ।
ਜਿਸ ਤਰ੍ਹਾਂ ਪਿਛਲੇ ਛੰਤਾਂ ਦੇ ਵਿੱਚ ਸਤਿਗੁਰੂ ਜੀ ਚੇਤ, ਵਿਸਾਖ, ਜੇਠ, ਹਾੜ ਇਹ 4 ਮਹੀਨਿਆਂ ਦੇ ਨੂੰ ਲੈ ਕੇ ਸਤਿਗੁਰੂ ਉਪਦੇਸ਼ ਕਰ ਰਹੇ ਸਨ, ਇਸੇ ਤਰ੍ਹਾਂ ਹੀ ਇਸ shannt ਦੇ ਵਿੱਚ ਸਤਿਗੁਰੂ ਜੀ ਸਾਵਣ ਅਤੇ ਭਾਦੋਂ ਦੇ ਮਹੀਨੇ ਨੂੰ ਲੈ ਕੇ ਸਾਨੂੰ ਉਪਦੇਸ਼ ਕਰ ਰਹੇ ਹਨ। ਰੁੱਤ ਬਰਸ, ਵਰਖਾ ਦੀ ਰੁੱਤ ਸੁਹੇਲੀਆ, ਸੁਹੇਲੀ ਲੱਗਦੀ ਹੈ, ਭਾਉਂਦੀ ਹੈ। ਸਾਵਣ ਭਾਦਵੇ ਆਨੰਦ ਜੀਓ। ਸਾਵਣ ਅਤੇ ਭਾਦੋਂ ਦੇ ਮਹੀਨੇ ਦੇ ਵਿੱਚ ਵਰਖਾ ਦੀ ਰੁੱਤ ਸੁਹੇਲੀ ਲੱਗਦੀ ਹੈ, ਚੰਗੀ ਲੱਗਦੀ ਹੈ ਅਤੇ ਆਨੰਦ ਹੀ ਆਨੰਦ ਆਉਂਦਾ ਹੈ, ਕਿਉਂਕਿ ਵਰਖਾ ਹੋਣ ਦੇ ਨਾਲ ਸਾਰੇ ਪਾਸੇ ਹਰਿਆਲੀ ਹੋ ਜਾਂਦੀ ਹੈ। ਕਣ ਊਣ ਉਠੇ ਜਲ ਥਲ ਪੂਰਿਆ ਮਕਰੰਦ ਜੀਓ। ਵਰਖਾ ਦੀ ਰੁੱਤ ਦੇ ਕਾਰਨ ਸਾਵਣ ਅਤੇ ਭਾਦੋਂ ਦੇ ਮਹੀਨੇ ਦੇ ਵਿੱਚ ਘਣ ਘਣ ਬੱਦਲ ਊਣ ਉਠੇ, ਊਣ ਨੀਵੇਂ ਨੀਵੇਂ ਹੋ ਕੇ ਉਠੇ ਵਰ ਪਏ, ਜਲ ਥਲ ਪੂਰਿਆ ਮਕਰੰਦ ਜੀਓ। ਅਤੇ ਸਾਰੇ ਪਾਸੇ ਜਲ ਅਤੇ ਥਲ, ਸਾਰੇ ਪਾਸੇ ਉਹ ਜੋ ਵਰਖਾ ਹੋਈ ਉਹਦੇ ਨਾਲ ਇਹ ਸਾਰੇ ਹੀ ਵਰਖਾ ਦੇ ਪਾਣੀ ਦੇ ਨਾਲ ਭਰ ਗਏ। ਮਕਰੰਦ ਜਿਸ ਉਹ ਪਾਣੀ ਜਿਸ ਵਿੱਚੋਂ ਖੁਸ਼ਬੂ ਆ ਰਹੀ ਹੋਵੇ, ਉਹ ਪਾਣੀ ਦੇ ਨਾਲ ਵਰਖਾ ਹੋਣ ਦੇ ਨਾਲ, ਬੱਦਲਾਂ ਦੇ ਵਰਖਣ ਦੇ ਨਾਲ ਸਾਰੇ ਜਲ ਅਤੇ ਥਲ, ਟੋਏ ਟਿੱਬੇ ਅਤੇ ਜ਼ਮੀਨ ਜੋ ਸੀ ਉਸ ਪਾਣੀ ਦੇ ਨਾਲ ਭਰ ਗਈ। ਪ੍ਰਭ ਪੂਰ ਰਿਆ ਸਰਬ ਠਾਈ, ਹਰ ਨਾਮ ਨਵ ਨਿਧ ਗ੍ਰਹਿ ਪਰੇ। ਜਿਸ ਤਰ੍ਹਾਂ ਸਾਵਣ ਭਾਦੋਂ ਦੇ ਵਿੱਚ ਵਰਖਾ ਹੋਣ ਦੇ ਨਾਲ ਸਾਰੇ ਹੀ ਜਲ ਅਤੇ ਥਲ, ਟੋਏ ਟਿੱਬੇ, ਜ਼ਮੀਨ ਸਾਰੀ ਪਾਣੀ ਦੇ ਨਾਲ ਭਰ ਜਾਂਦੀ ਹੈ, ਸਾਰੇ ਪਾਸੇ ਪਾਣੀ ਹੀ ਪਾਣੀ ਦਿਖਾਈ ਦਿੰਦਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਤਰ੍ਹਾਂ ਜਿਸ ਦੇ ਹਿਰਦੇ ਦੇ ਵਿੱਚ ਉਹ ਪਰਮਾਤਮਾ ਦਾ ਜਾਂ ਨਾਮ ਜੋ ਕਿ ਨੌ ਨਿਧਾਂ ਦਾ ਖਜ਼ਾਨਾ ਹੈ, ਹਰ ਨਾਮ ਨਵ ਨਿਧ ਗ੍ਰਹਿ ਭਰੇ, ਜਿਸ ਦੇ ਹਿਰਦੇ ਦੇ ਵਿੱਚ ਉਹ ਨੌ ਖਜ਼ਾਨਿਆਂ ਵਾਲਾ ਪਰਮਾਤਮਾ ਦਾ ਨਾਮ ਜੋ ਹੈ ਉਹ ਵਸ ਜਾਂਦਾ ਹੈ, ਭਰ ਜਾਂਦਾ ਹੈ। ਪ੍ਰਭ ਪੂਰ ਰਿਆ ਸਰਬ ਠਾਈ, ਫਿਰ ਉਸ ਨੂੰ ਸਾਰੇ ਪਾਸੇ ਉਸ waheguru ਦੀ ਹੀ ਜੋਤ ਦਿਸਦੀ ਹੈ। ਜਿਸ ਤਰ੍ਹਾਂ ਕਿ ਪਾਣੀ ਹੀ ਪਾਣੀ ਸਾਰੇ ਇਹ ਵਰਖਾ ਕੁਦਰਤ ਵਿੱਚ ਸਾਰੇ ਪਾਸੇ ਹੋ ਜਾਂਦਾ ਹੈ, ਜਿਸ ਦੇ ਅੰਦਰ ਉਹ waheguru ਸਮਾ ਜਾਂਦਾ ਹੈ, ਜੋ ਕਿ ਨੌ ਨਿਧਾਂ ਦਾ ਖਜ਼ਾਨਾ ਹੈ, ਫਿਰ ਉਸ ਨੂੰ ਸਾਰੇ ਪਾਸੇ ਪ੍ਰਭ ਪੂਰ ਰਹਿਆ ਸਰਬ ਠਾਈ, ਉਸ ਨੂੰ ਸਾਰੇ ਪਾਸੇ ਉਹ waheguru ਦੀ ਹੀ ਜੋਤ ਦਿਸਦੀ ਹੈ। ਉਸ ਨੂੰ ਸਾਰਿਆਂ ਦੇ ਵਿੱਚ ਉਹ ਜੋਤ ਹੀ ਦਿਖਾਈ ਦਿੰਦੀ ਹੈ। ਉਹ ਫਿਰ ਇਹੀ ਵਿਚਾਰਦਾ ਹੈ, ਸਰਬ ਜੋਤ ਤੇਰੀ ਪਸਰ ਰਹੀ, ਸਰਬ ਜੋਤ ਤੇਰੀ ਪਸਰ ਰਹੀ। ਜਿੱਥੇ ਜਿੱਥੇ ਮੈਂ ਦੇਖਦਾ ਹਾਂ ਤੇਰੀ ਹੀ ਜੋਤ ਮੈਨੂੰ ਦਿਖਾਈ ਦਿੰਦੀ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਉਹ ਜੋਤ ਜਿਸ ਦੇ ਕਰਕੇ ਸਾਰਿਆਂ ਦੇ ਵਿੱਚ ਆਤਮਿਕ ਪ੍ਰਕਾਸ਼ ਹੁੰਦਾ ਹੈ, ਉਹੀ ਜੋਤ ਉਸ ਨੂੰ ਸਾਰਿਆਂ ਦੇ ਵਿੱਚ ਜਗਦੀ ਦਿਸਦੀ ਹੈ। ਜਿਸ ਦੇ ਅੰਦਰ, ਜਿਸ ਦੇ ਹਿਰਦੇ ਦੇ ਵਿੱਚ ਉਹ waheguru ਦਾ ਨਾਮ ਵਸ ਜਾਂਦਾ ਹੈ। ਸਿਮਰ ਸੁਆਮੀ ਅੰਤਰ ਜਾਮੀ, ਕੁਲ ਸਮੂਹਾਂ ਸਭ ਤਰੇ। ਫਿਰ ਜਿਸ ਜੀਵ ਇਸਤਰੀ ਦੇ ਹਿਰਦੇ ਦੇ ਵਿੱਚ ਨਾਮ ਵਸ ਗਿਆ ਅਤੇ ਉਸ ਨੂੰ ਸਾਰੇ ਪਾਸੇ ਉਸ waheguru ਦੀ ਜੋਤ ਦਿਸਦੀ ਹੈ, ਉਸ ਅੰਤਰਜਾਮੀ ਨੂੰ ਸਿਮਰ ਸਿਮਰ ਕੇ, ਸਿਮਰ ਸੁਆਮੀ ਅੰਤਰਜਾਮੀ ਕੁਲ ਸਮੂਹਾਂ ਸਭ ਤਰੇ, ਆਪਣੇ ਸਾਰੀਆਂ ਹੀ ਕੁੱਲਾਂ ਨੂੰ ਵੀ ਤਾਰ ਲੈਂਦਾ ਹੈ। ਉਸ waheguru ਦਾ simran ਕਰ ਕਰਕੇ, ਉਸ waheguru ਦੇ ਗੁਣ ਗਾ ਗਾ ਕੇ। ਪ੍ਰਿਯ ਰੰਗ ਜਾਗੇ ਨਾ ਛਿਦਰ ਲਾਗੇ, ਕਿਰਪਾਲ ਸਦ ਬਖਸ਼ਿੰ ਜੀਉ। ਪ੍ਰਿਯ ਰੰਗ, ਪਰਮਾਤਮਾ ਦੇ ਪਿਆਰ ਦੇ ਵਿੱਚ ਜਿਹੜੇ ਜਾਗ ਪੈਂਦੇ ਹਨ। ਜਾਗਣਾ ਸੁਚੇਤ ਹੋ ਜਾਣਾ, ਵਿਕਾਰਾਂ ਤੋਂ ਸੁਚੇਤ ਹੋ ਜਾਣਾ, ਇਹ ਜਾਗਣਾ। ਜਿਹੜੇ ਉਸ waheguru ਦੇ ਪਿਆਰ ਦੇ ਵਿੱਚ ਸਦਾ ਹੀ ਸੁਚੇਤ ਰਹਿੰਦੇ ਹਨ, ਜਾਗਦੇ ਰਹਿੰਦੇ ਹਨ, ਵਿਕਾਰਾਂ ਦੇ ਹੱਲਿਆਂ ਤੋਂ ਜਾਗਦੇ ਰਹਿੰਦੇ ਹਨ। ਨਾ ਛਿਦਰ ਲਾਗੇ, ਉਹਨਾਂ ਦੇ ਫਿਰ ਵਿਕਾਰਾਂ ਦੇ ਕਦੀ ਵੀ ਦਾਗ ਨਹੀਂ ਲੱਗਦੇ। ਛਿਦਰ ਦਾਗ, ਨਾ ਛਿਦਰ ਲਾਗੇ, ਕਿਰਪਾਲ ਸਦ ਬਖਸ਼ਿੰਦ ਜੀਉ।
ਉਹ ਕਿਰਪਾਲ, ਕਿਰਪਾ ਦਾ ਘਰ, ਬਖਸ਼ਿਸ਼ਾਂ ਦਾ ਘਰ ਜੋ ਹੈ, ਉਹ ਸਦਾ ਹੀ ਫਿਰ ਉਸ ਦੇ ਉੱਤੇ ਬਖਸ਼ਿਸ਼ਾਂ ਕਰਦਾ ਹੈ। ਜਿਸ ਨੂੰ ਪ੍ਰਿਯ ਰੰਗ, ਜਿਹੜੇ ਪ੍ਰਿਯ ਦੇ ਰੰਗ ਦੇ ਵਿੱਚ ਜਾਗਦੇ ਰਹਿੰਦੇ ਹਨ, ਪਰਮਾਤਮਾ ਦੇ ਪਿਆਰ ਦੇ ਵਿੱਚ ਸੁਚੇਤ ਲੱਗਦੇ ਹਨ, ਸੁਚੇਤ ਰਹਿੰਦੇ ਹਨ, ਫਿਰ ਉਹਨਾਂ ਦੇ ਉੱਤੇ ਵਿਕਾਰਾਂ ਦਾ ਦਾਗ ਵੀ ਨਹੀਂ ਲੱਗਦੇ ਅਤੇ ਉਹ waheguru ਕਿਰਪਾਲ ਰੂਪੀ ਜੋ ਹੈ ਉਹ ਸਦਾ ਹੀ ਉਹਨਾਂ ਤੇ ਬਖਸ਼ਿਸ਼ਾਂ ਕਰਦਾ ਹੈ। ਸੁਆਮੀ ਅੰਤਰ ਜਾਮੀ ਬਿਨਵੰਤ ਨਾਨਕ ਹਰ ਕੰਤ ਪਾਇਆ, ਸਦਾ ਮਨ ਪਾਵੰਦ ਜੀਉ। ਫਿਰ ਇਹੋ ਜਿਹੇ ਜੀਵ ਇਸਤਰੀਆਂ ਨੂੰ ਸਤਿਗੁਰੂ ਜੀ ਕਹਿੰਦੇ ਹਨ ਕੰਤ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ waheguru ਦੀ ਪ੍ਰਾਪਤੀ ਹੋ ਜਾਂਦੀ ਹੈ ਜਿਹੜਾ ਕਿ ਉਸ ਦੇ ਮਨ ਦੇ ਵਿੱਚ ਸਦਾ ਪਿਆਰਾ ਲੱਗਦਾ ਹੈ। ਉਹ waheguru ਦੀ ਪ੍ਰਾਪਤੀ ਕਦੋਂ ਹੋਈ? ਜਦੋਂ ਉਸ waheguru ਨੂੰ ਸਿਮਰਿਆ। ਸਿਮਰ ਸੁਆਮੀ ਅੰਤਰਜਾਮੀ, ਉਸ waheguru ਨੂੰ ਸਿਮਰਿਆ। ਉਸ waheguru ਦੀ ਜੋਤ ਜਦੋਂ ਸਾਰਿਆਂ ਦੇ ਵਿੱਚ ਹੀ ਦਿਖਾਈ ਦੇਣ ਲੱਗੀ ਅਤੇ ਪ੍ਰਮਾਤਮਾ ਦੇ ਰੰਗ ਦੇ ਵਿੱਚ, waheguru ਦੇ ਰੰਗ ਵਿੱਚ ਵਿਕਾਰਾਂ ਤੋਂ ਸੁਚੇਤ ਰਹਿਣ ਲੱਗ ਪਵੇ ਅਤੇ ਵਿਕਾਰਾਂ ਕਾ ਕੋਈ ਦਾਗ ਨਹੀਂ ਲੱਗਿਆ, ਫਿਰ ਇਹੋ ਜਿਹੀ ਦੇ ਉੱਤੇ, ਜੀਵ ਇਸਤਰੀ ਉੱਤੇ ਉਹ waheguru ਬਖਸ਼ਿਸ਼ਾਂ ਕਰਦਾ ਹੈ। ਉਹ waheguru ਉਸ ਨੂੰ, waheguru ਦੀ ਉਸ ਨੂੰ ਪ੍ਰਾਪਤੀ ਹੋ ਜਾਂਦੀ ਹੈ। ਬਿਨਵੰਤ ਨਾਨਕ ਹਰ ਕੰਤ ਪਾਇਆ। ਨਾਨਕ ਜੀ ਬੇਨਤੀ ਕਰਦੇ ਹਨ, ਫਿਰ ਉਸ ਜੀਵ ਇਸਤਰੀ ਨੇ ਉਸ ਕੰਤ ਦੀ ਪ੍ਰਾਪਤੀ ਕਰ ਲਈ, ਉਸ ਨੂੰ ਉਹ ਕੰਤ ਮਿਲ ਗਿਆ। ਸਦਾ ਮਨ ਪਵੰਦ ਜੀਉ, ਜਿਹੜਾ ਕਿ ਉਸ ਦੇ ਸਦਾ ਹੀ ਮਨ ਦੇ ਵਿੱਚ ਪਿਆਰਾ ਲੱਗਦਾ ਹੈ। ਉਹ ਸਤਿਗੁਰੂ ਕਿਰਪਾ ਕਰਨ ਅਸੀਂ ਵੀ ਉਸ waheguru ਦੀ ਜੋਤ ਸਾਰੇ ਹੀ ਜੀਵਾਂ ਦੇ ਵਿੱਚ ਦੇਖ ਸਕੀਏ, ਉਸ waheguru ਦਾ simran ਕਰ ਕਰਕੇ ਆਪ ਵੀ ਤਰ ਸਕੀਏ ਅਤੇ ਆਪਣੀਆਂ ਕੁਲਾਂ ਨੂੰ ਵੀ ਤਾਰ ਸਕੀਏ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।